ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਪਿਛਲੇ ਸੱਤ ਦਿਨਾਂ ਤੋਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜੋ ਦਰਬਾਰ ਸਾਹਿਬ ਤੋਂ ਹੁਕਮ ਲੱਗਿਆ ਸੀ, ਸਿੱਖ ਪੰਥ ਵੱਲੋਂ ਹੁਕਮ ਲੱਗਿਆ ਸੀ, ਉਸ ਨੂੰ ਬਖੂਬ ਬੜੀ ਚੰਗੀ ਤਰ੍ਹਾਂ ਨਾਲ ਨਿਭਾ ਰਹੇ ਹੈ। ਜੋ ਇਹਨਾਂ ਨੂੰ ਸਜ਼ਾ ਲੱਗੀ ਸੀ, ਉਹ ਅਸੀਂ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਬੜੇ ਅੱਛੇ ਤਰੀਕੇ ਨਾਲ ਕਰੀ ਜਾਂਦੇ।
ਪਿਛਲੇ ਦਿਨਾਂ ਦੇ ਵਿੱਚ ਪਹਿਲੇ ਦਿਨ ਜਦੋਂ ਸੇਵਾ ਨਿਭਾ ਰਹੇ ਸੀ, ਉਹਨਾਂ ਤੇ ਹਮਲਾ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਦਰਬਾਰ ਸਾਹਿਬ ਦੇ ਵਿੱਚ ਜੋ ਸੇਵਾ ਲੱਗੀ ਹੋਈ ਸੀ, ਉਸ ਉੱਪਰ ਹਮਲਾ ਕਰਨਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਹਮਲਾ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਹੀਂ, ਇਹ ਹਮਲਾ ਇੰਟਾਇਰ ਸਿੱਖ ਕੌਮ ਦੇ ਉੱਤੇ ਹਮਲਾ ਹੈ ਤੇ ਸਰਦਾਰ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੈ। ਸੋ ਇਸ ਗੱਲ ਦੇ ਉੱਤੇ ਮੈਂ ਕਹਿਣਾ ਚਾਹੂੰਗਾ ਵੀ ਇਸ ਚੀਜ਼ ਨੂੰ ਇੱਕ ਬੜੇ ਚੰਗੇ ਤਰੀਕੇ ਨਾਲ ਇੱਕ ਇੰਡੀਪੈਂਡੈਂਟ ਪ੍ਰੋਬ ਦੇ ਥਰੂ ਇਹਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਤੇ ਇਹਦੇ ਪਿੱਛੇ ਜੋ ਸੱਚ ਛੁਪਿਆ ਹੋਇਆ ਉਸ ਨੂੰ ਸਭ ਦੇ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਇਹ ਗੋਲੀ ਚੱਲੀ ਹੈ ਤੇ ਇਹ ਇੱਕ ਸਰਾਸਰ ਦਰਬਾਰ ਸਾਹਿਬ ਦੀ ਬੇਅਦਬੀ ਹੈ, ਨਾ ਕਿ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਹੈ। ਸੋ ਇਸ ਕਰ ਇਸ ਕਰਕੇ ਇਸ ਚੀਜ਼ ਨੂੰ ਬਹੁਤ ਸੀਰੀਅਸ ਲੈਣਾ ਚਾਹੀਦਾ ਹੈ ਤੇ ਸਾਰੀਆਂ ਗਵਰਨਮੈਂਟਸ ਨੂੰ ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਤੋਂ ਉੱਤੇ ਉੱਠ ਕੇ ਇਸ ਨੂੰ ਚੀਜ਼ ਨੂੰ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਫਿਰਦੇ ਆ ਤੇ ਇਹ ਅਸੀਂ ਹੋਣ ਨਹੀਂ ਦੇਵਾਂਗੇ।
ਲੋਕਾਂ ਦੇ ਵੱਲੋਂ ਗਲਤ ਕਮੈਂਟ ਕੀਤੇ ਜਾ ਰਹੇ ਆ ਸੁਖਬੀਰ ਸਿੰਘ ਬਾਦਲ ਦੇ ਉੱਪਰ, ਕਿਸ ਤਰ੍ਹਾਂ ਵੇਖਦੇ ਹੋ? ਉਹ ਅਹ, ਜਿਸ ਤਰ੍ਹਾਂ ਦੀ ਸੇਵਾ ਤਨਖਾਹੀਆ ਕਰਾਰ ਦਿੱਤਾ ਗਿਆ ਅਕਾਲ ਤਖਤ ਦੇ ਵੱਲੋਂ ਉਹਨਾਂ ਨੂੰ, ਤੇ ਅੱਜ ਉਹ ਸੇਵਾ ਦੇ ਰਹੇ ਨੇ, ਲ- ਅਹ, ਆਪਣੀਆਂ ਸੇਵਾਵਾਂ ਜਿਹੜੇ ਉਹਨਾਂ ਨੂੰ ਦੋ ਦੋ ਘੰਟੇ ਜਾਂ ਅਹ, ਘੰਟੇ ਦੀ ਸੇਵਾ ਜੋ ਜੋ ਵੀ ਉਹਨਾਂ ਨੂੰ ਮਿਲੀ ਉਹ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਹੂੰ ਦੇਖੋ ਜੀ, ਲੋਕਾਂ ਦਾ ਤਾਂ ਚਲੋ ਕਮੈਂਟ ਤਾਂ ਕਰਨਾ ਹੀ ਹੈ। ਇਹ ਜਿਹੜੇ ਐਂਟੀ ਜਿਹੜੇ ਹੈਗੇ ਆ ਪਾਰਟੀ, ਜਿਹੜੇ ਵੀ ਲੋਕ ਦੂਸਰੀਆਂ ਪਾਰਟੀਆਂ ਦੇ I T group ਬੈਠੇ ਆ, I T ਵਾਲੇ ਬੈਠੇ ਆ, ਉਹ ਗਲਤ ਕਮੈਂਟ ਕਰਦੇ ਆ। ਆਮ ਪਬਲਿਕ ਦੇ ਵਿੱਚ ਇਹ ਬਹੁਤ ਹੀ ਵਧੀਆ ਅੱਛਾ ਮੈਸੇਜ ਜਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਦੇ ਜੋ ਇਹਨਾਂ ਨੂੰ ਡੰਡ ਲੱਗਿਆ ਸੀਗਾ ਉਹ ਨਿਭਾ ਰਹੇ।
ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਨੌਵੇਂ ਦਿਨ ਦੀ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਸਾਰੇ ਸੀਨੀਅਰ ਲੀਡਰਸ਼ਿਪ ਵੀ, ਔਰ ਮੈਂ ਸਾਰੇ ਹੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਸਾਰੇ ਇੱਥੋਂ ਦੇ ਆਗੂ ਤੇ ਵਰਕਰ ਸਾਹਿਬਾਨ ਉਹ ਵੀ ਨਾਲ ਨਾਲ ਸੇਵਾ ਦੇ ਵਿੱਚ ਸ਼ਾਮਲ ਹੋਏ। ਕੱਲ੍ਹ ਨੂੰ ਸੇਵਾ ਦਾ ਇਸੇ ਜਗ੍ਹਾ ਦੇ ਉੱਤੇ ਆਖਰੀ ਦਿਨ ਹੈ ਔਰ ਪਰਸੋਂ ਦਸ ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾ ਕੇ ਤੇ ਫਿਰ ਇਹ ਸਾਰੀ ਸੇਵਾ ਜਿਹੜੀ ਹੈ ਸਾਡੀ ਸੰਪੂਰਨ ਹੋਏਗੀ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀ ਸੇਵਾ ਜਿਹੜੀ ਗੁਰੂ ਮਹਾਰਾਜ ਪ੍ਰਵਾਨ ਕਰਨ।
ਕਿ ਮਤਲਬ ਜੋ ਪਰਚਾ ਦਰਜ ਕੀਤਾ ਗਿਆ ਜੋ ਉਹਨਾਂ ਦੀ ਕਿੱਥੋਂ ਤੱਕ ਹੋ ਚੁੱਕੀ ਹੈ, ਜਿਹੜੀ ਟਾਈਮਿੰਗ ਦਾ ਕਿਹਾ ਜਾ ਰਿਹਾ ਪਰਚਾ ਦਾ ਲੇਟ ਹੋਇਆ?
ਦੇਖੋ, ਗੱਲ ਇਹ ਹੈ ਕਿ ਗੌਰਮੈਂਟ ਵੱਲੋਂ ਕੋਈ ਕਸਰ ਨਹੀਂ। ਪਹਿਲਾਂ ਜਿਸ ਤਰੀਕੇ ਪ੍ਰੋਟੈਕਸ਼ਨ ਦੇ ਕੇ ਤੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ, ਉਹਦੇ ਵਿੱਚ ਵੀ ਸਰਕਾਰ ਦੋਸ਼ੀ ਹੈ। ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਾਇਵਰਟ ਕਰਨ ਵਾਸਤੇ ਜਿਹੜਾ ਸਿੰਪਥੀ ਦਾ ਐਂਗਲ ਫਲੋਟ ਕੀਤਾ ਗਿਆ, ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਲਿਖੀ ਹੈ, ਉਹ ਵੀ ਕੇਸ ਨੂੰ ਖਾਤਮੇ ਵਾਲੇ ਪਾਸੇ ਤੋਰਨ ਵਾਲੇ ਪਾਸੇ ਹੈ। ਪਰ ਹਾਲੇ ਕੱਲ੍ਹ ਤੱਕ ਤਾਂ ਅਸੀਂ ਸੇਵਾ 'ਚ ਬਿਜ਼ੀ ਹਾਂ, ਪਰਸੋਂ ਅਰਦਾਸ ਹੋਣ ਤੋਂ ਬਾਅਦ ਬੜੇ ਵੱਡੇ ਖੁਲਾਸੇ ਹੋਣ। ਕਦੇ ਇਹ ਨਹੀਂ ਸੀ ਸੋਚਿਆ ਕਿ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਇੰਨੇ ਨੀਵੇਂ ਦਰਜੇ ਦੀ ਜਾਣ। ਇਹ ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਨਾ ਕਿ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ, ਉਹਨੂੰ ਖਤਮ ਕਰਨ ਦੀ ਜਿਹੜੀ ਬੜੀ ਵੱਡੀ ਸਾਜ਼ਿਸ਼ ਹੈ, ਤਾਂ ਪਰਸੋਂ ਵਿਹਲੇ ਹੋ ਕੇ ਸਾਰੇ ਫਿਰ ਬਾਕੀ ਤੁਹਾਡੇ ਨਾਲ।
ਸੁਧਾਰ ਲਹਿਰ ਨਾਲ ਕੋਈ ਦੁਬਾਰਾ ਕੋਈ ਗੱਲਬਾਤ ਹੋਈ ਕਿ
ਨਹੀਂ, ਹਾਲੇ ਤਾਂ ਸਾਡਾ ਸੇਵਾ ਦਾ ਕਾਰਜ ਪਹਿਲਾਂ ਅਸੀਂ ਕੰਪਲੀਟ ਕਰਨਾ, ਉਸ ਤੋਂ ਬਾਅਦ ਫਿਰ ਬਾਕੀ ਚੀਜ਼ ਦੇਖਾਂਗੇ।
ਲੈਣ ਸਿੰਘ ਚੋਣਾਂ ਨੂੰ ਪੰਥ ਤੋਂ ਛੇਕਣ ਦੀ ਗੱਲ ਕਹੀ ਜਾ ਰਹੀ ਹੈ, ਕਿਵੇਂ ਦੇਖਦੇ?
ਤੇ ਦੇਖੋ, ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ, ਉੱਤੇ ਅਕਾਲ ਤਖਤ ਸਾਹਿਬ ਦੇ ਹੁਕਮ ਥੱਲੇ ਬੈਠੇ ਕਿਸੇ ਸੇਵਾਦਾਰ ਦੇ ਉੱਤੇ ਹਮਲਾ ਕਰਦਾ, ਤੇ ਉਹ ਕਾਹਦਾ ਸਿੱਖ ਰਹਿ ਗਿਆ?
ਮਤਲਬ ਕਈ ਲੋਕ ਨਿਰਾਸ਼ ਵੀ ਦਿਖਦੇ ਪਏ ਆ, ਕਹਿੰਦੇ ਸਪੈਸ਼ਲ ਟ੍ਰੀਟਮੈਂਟ ਦਿੱਤਾ ਜਾ ਰਿਹਾ।
ਤੇ ਤੁਹਾਡੇ ਸਾਹਮਣੇ ਕਾਹਦਾ ਸਪੈਸ਼ਲ ਟ੍ਰੀਟਮੈਂਟ ਹੈ?
ਆਹ ਸੇਵਾ ਜੋ ਦਰੀਆਂ ਜਿਸ ਤਰ੍ਹਾਂ ਗੱਦੇ ਵਿਛਾਏ ਜਾ ਰਹੇ, ਕਹਿੰਦੇ ਅੱਗੇ ਮੱਸਿਆ ਵੀ ਹੋਵੇ ਤਾਂ ਵੀ ਨਹੀਂ ਕਰਦੇ।
ਦੇਖੋ, ਕਦੀ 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 ਗੁਰਦੁਆਰੇ 'ਚ ਕੋਈ ਕੀਰਤਨ ਦਾ ਪ੍ਰੋਗਰਾਮ ਹੋਏ, ਕਥਾ ਦਾ ਹੋਏ, ਕਦੀ ਹੋਇਆ ਕਿ ਵਿਛਾਈ ਤੋਂ ਬਿਨਾਂ ਸੰਗਤ ਨੂੰ ਬਹਾ ਜਾਓ? ਆਹ ਹੁਣ ਟੈਂਪਰੇਚਰ ਤੁਹਾਡੇ ਕਿੰਨਾ? ਛੇ ਡਿਗਰੀ ਟੈਂਪਰੇਚਰ, ਤੇ ਛੇ ਡਿਗਰੀ ਟੈਂਪਰੇਚਰ ਬਜ਼ੁਰਗ, ਬੱਚੇ, ਦੂਜੇ ਸਾਰੇ ਗੁਰੂ ਘਰ ਸੰਗਤ ਦਾ ਹਮੇਸ਼ਾ ਸਤਿਕਾਰ ਕੀਤਾ ਜਾਂਦਾ। ਇਹਦੇ ਇਹਦੇ ਵਾਸਤੇ ਕੋਈ ਵੱਖਰਾ ਪ੍ਰਬੰਧ ਦੱਸੋ ਕੀ ਹੈ? ਥੱਲੇ ਵਿਛਾਈ ਕਰਾਉਣੀ ਇਹ ਨਾਰਮਲ ਗੱਲ ਹੈ। ਹੁਣ ਇੰਨੇ ਠੰਡੇ ਸਰੋਵਰ ਤੇ ਜਿਹੜੀ ਇਹ ਸੰਗਤ ਕਿਵੇਂ ਬੈਠੇਗੀ?
ਧੰਨਵਾਦ।